ਜਿਸ ਟਾਈਮ ਰਾਜਾ ਕੰਦੋਲਾ ਬਰੀ ਹੋਇਆ ਪੁਲਿਸ ਕੇਸ ਦੇ ਵਿੱਚ 2023 ਦੇ ਵਿੱਚ, ਹਾਂਜੀ, ਜਿਸ ਟਾਈਮ ਬਰੀ ਹੋਇਆ 2023 'ਚ ਬਰੀ ਹੋਇਆ 24 'ਚ ਸਾਡੇ ਕੇਸ ਦੇ ਵਿੱਚ ਸਜ਼ਾ ਹੋਈ ਉਹਨੂੰ।
11 ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ। ਹਾਂਜੀ ਜੀ, ਜੀ
ਨਾਰਮਲ ਇਹ ਹੈ ਕਿ ਜੇ ਸ਼ਡਿਊਲਡ ਅਫੈਂਸ ਦੇ ਵਿੱਚ ਬਰੀ ਹੁੰਦਾ ਕੋਈ ਮੁਲਜ਼ਮ ਤੇ ਫਿਰ ED ਦਾ ਕੇਸ ਵੀ ਵੀਕ ਹੁੰਦਾ, ਫਿਰ ਉਹਦੇ ਵਿੱਚ ਸਜ਼ਾ ਹੋਣਾ ਮੁਸ਼ਕਿਲ ਹੈ।
ਬਿਲਕੁਲ, ਹਾਂ ਹਾਂ, ਯੈਸ ਯੈਸ, ਅੱਛਾ,
ਸਜ਼ਾ ਹੋਣਾ, ਲਾਅ ਵੀ ਇਹ ਕਹਿੰਦਾ ਸਜ਼ਾ ਹੋਣਾ ਮੁਸ਼ਕਿਲ ਹੈ। <laughs> ਪਰ ਜੇ ਤੁਹਾਡੀ ਇਨਵੈਸਟੀਗੇਸ਼ਨ ਹੈ ਇਸ ਤਰੀਕੇ ਦੀ, ਫੁੱਲ ਪ੍ਰੂਫ ਹੈ ਤੁਹਾਡੀ ਇਨਵੈਸਟੀਗੇਸ਼ਨ, ਤੇ ਫਿਰ ਅਸੀਂ ਇਨਸ਼ੋਰ ਕੀਤਾ ਕਿ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਐਵੀਡੈਂਸ ਪੂਰੇ ਹੋਣ, ਪੂਰਾ ਮਟੀਰੀਅਲ ਹੋਏ, ਤਾਂ ਕਿ ਕੋਰਟ ਨੂੰ ਕਨਵਿੰਸ ਕੀਤਾ ਜਾਵੇ ਜਾਂ ਕੋਰਟ ਸੈਟੀਸਫਾਈ ਹੋਵੇ ਇਸ ਗੱਲ ਤੋਂ ਕਿ ਯੈਸ, ਐਵੀਡੈਂਸ ਜਿਹੜੇ ਹੈ ਉਹ ਸਫੀਸ਼ੀਐਂਟ ਨੇ।
ਹਾਂ, ਐਕਸੈਪਸ਼ਨ ਹੋ ਗਿਆ। ਹੂੰ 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 ਹੂੰ।
ਇਹ ਕੋਰਟ ਸੈਟੀਸਫਾਈ ਹੋਏ ਹੈ। ਸਾਡਾ ਤਾਂ ਸਿਰਫ ਕੰਮ, ਮੇਰਾ ਇੰਨਾ ਹੀ ਕੰਮ ਸੀ ਕਿ Investigate ਕਰਕੇ ਜਿੰਨੇ ਐਵੀਡੈਂਸ ਸੀਗੇ ਉਹ ਅਸੀਂ ਦੇ ਤੇ ਉੱਥੇ।